ਹਾਂਜੀ ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ ਸਵਾਗਤ ਹੈ ਆਪਣੇ ਚੈਨਲ ਭਗਵਾ ਦਾ ਡੇਰੀ ਫਾਰਮ 5811 ਤੇ ਅੱਜ ਦੀ ਵੀਡੀਓ ਬਣਾਉਣ ਲੱਗੇ ਆ ਢਿੱਲੋ ਡੇਰੀ ਫਾਰਮ ਰਾਜਾ ਸਾਸੀ ਤੋਂ ਅੱਜ ਦੀ ਵੀਡੀਓ ਵਿੱਚ ਟੋਟਲ ਸਾਨੂੰ ਆਪਾਂ ਆਜ ਪਸ਼ੂ ਬਖਾਉਣੇ ਆ ਟੋਕੜਾ ਗੱਬਣਾ ਤੇ ਸੱਜਰਾ ਤੇ ਉੱਚੇ ਬੱਚੇ ਵਾਲੀਆਂ ਵੀ ਇੱਥੇ ਕੋਲ ਝੋਟੀਆਂ ਦੇ ਵੜਾ ਵਾਂ ਤੇ ਆਪਾਂ ਪਹੁੰਚਿਆ ਵੀਰ ਹਰਮਨ ਦੇ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਆ ਪਸ਼ੂਆਂ ਦੀ ਡਿਟੇਲ ਸੱਚੀ ਗਾ ਵੀਰ ਜੀ ਸਾਸੀ ਵਾਲਾ ਭਾਜੀ ਹੋਸਨਾਬ ਠੀਕ ਠਾਕ ਜੀ ਮਿੱਟੀ ਕੋਈ ਸੁਣਾਓ ਵਧੀਆ ਚੜਦੀ ਕਲਾ ਜੀ ਅੱਛਾ ਚਲੋ ਚੜਦੀ ਕਲਾ ਜ ਤੋ ਠੀਕ ਹੈ ਵਧੀਆ ਵਧੀਆ ਭਾਜੀ ਤੁਸੀਂ ਸੁਣਾਓ ਵੇਖ ਆ ਮੇਲਾ ਹਰ ਹਾਂਜੀ ਭਾਜੀ ਠੀਕ ਹੈ ਜੀ ਹੋ ਸਮਾ ਬੜਾ ਮੇਲਾ ਭਰਿਆ ਆ ਚਲੋ ਵਧੀਆ ਰੌਣਕ ਲੱਗੀ ਓਥੇ ਹਾਂਜੀ ਆਪਣਾ ਨਾਮ ਤੇ ਐਡਰੈਸ ਦੱਸ ਦਿਓ ਹਾਂ ਭਾਜੀ ਮੇਰਾ ਹਰਮਨ ਜੋਂ ਪਿੰਡ ਰਾਇਆ ਸਾਂਸੀ ਜਿਹੜਾ ਹਮ ਸਭ ਤੋਂ ਸੀਰੰਗਨਾਲਾ ਜੀ ਏਅਰਪੋਰਟ ਦੇ ਨਾਲ ਹੀ 1 ਕਿਲੋਮੀਟਰ ਆਪਣਾ ਪਿੰਡ ਆ ਠੀਕ ਹੈ ਜੀ ਕਈ ਵੀਰ ਭਾਜੀ ਫੋਨ ਲਾਉਂਗੇ ਐਡਰੈਸ ਪੁੱਛ ਕੇ ਫਿਰ ਕਹ ਦੇਣਗੇ ਦੂਰ ਬੜੀ ਆ ਫਿਰ ਕਰ ਦਿੰਦੇ ਆ ਪਹਿਲਾਂ ਮੈਨੇ ਵੀਰ ਭਾ ਅਡਰੈਸ ਚੰਗੀ ਤਰ੍ਹਾਂ ਸੁਣਿਆ ਕਰੋ ਫਿਰ ਲਾਗੋ ਠੀਕ ਹੈ ਠੀਕ ਹੈ ਜੀ ਤੇ ਫੋਨ ਨੰਬਰ ਹੀ ਬੋਲ ਦਿਓ 826434315 ਠੀਕ ਹੈ ਜੀ ਠੀਕ ਕਰੀਏ ਸ਼ੁਰੂਆਤ ਜੀ ਹਰ ਹਾਂਜੀ ਉਧਰੋਂ ਕਰ ਲਈਏ ਆ ਜੀ ਹਾਂ ਲੋਣੀ ਲੈਣੇ ਨੰਬਰ ਤੇ ਵੈੜ ਆ ਗਈ ਜੇ ਦੱਸਿਓ ਕੱਝੇ ਵੈੜ ਦੇ ਬਾਰੇ ਵੈੜ ਦਾ ਭਾਈ ਦੂਜਾ ਸੁਆ ਜੇ ਅੱਛਾ ਜੀ ਪਹਿਲੇ ਸੁਏ ਕਹਾਂ ਆ ਕਿਹਾ ਤੇਰਾ 14 ਕਿਲੋ ਦੁੱਧ ਕਚਮਾਂਦੀ ਰਹੀ ਆ ਅੱਛਾ ਜੀ ਬਾਕੀ ਠੰਡੀ ਥੀ ਨਹੀਂ ਵੈੜ ਆ ਆਪ ਵੀ ਛੋਟੇ ਲੱਤ ਲਾਵਾ ਖਾਂਦੇ ਮੰਨੀ ਠੀਕ ਹੈ ਠੀਕ ਹੈ ਜੀ ਤਾਂ ਸਪੈਸ਼ਲ ਲੱਗਾ ਹੈ ਭਾਈ ਚਵਾਈ ਵਾਲਾ ਦੇਖੋ ਤੁਸੀਂ ਲਾਗੇ ਤੋਂ ਚੈੱਕ ਕਰ ਸਕਦੇ ਥਣ ਥਣ ਬਹੁਤ ਚੰਗਾ ਲੱਗਾ ਵੀ ਦੀ ਯਾਰ ਤੇ ਲਾਟੂ ਲਾ ਵੇਖੋ ਇਹ ਦਿਨ 10 12 ਖੜਦੀ ਆ ਵੇੜ ਠੀਕ ਆ ਠੀਕ ਆ ਜੀ ਖੋਲੋ ਵੀ ਜੀ ਫਿਰ ਖੋਲ ਕੇ ਦਿਖਾਈਏ ਐਸਨ ਆਲੀ ਇਹ ਜਾ ਕੇ ਤਿੰਨ ਦਰ ਵੇਖੋ ਲੋਬਾ ਜੀ ਚੈੱਕ ਕਰ ਸਕਦੇ ਤੁਸੀਂ ਗੱਡ ਗੱਡ ਦੀ ਚੰਗੀ ਆ ਤੇ ਸਕਵਾਲਟੀ ਇਹ ਜੀ ਸਕਵਾਲਟੀ ਵੀ ਚੈੱਕ ਕਰ ਸਕਦੇ ਤੁਸੀਂ ਲਾਗੇ ਤੋਂ ਤੇ ਦੇਣ ਲੀਰ ਕਹਿੰਦਾ ਕਿ ਲੈਗ ਦੀ 10 12 ਹੋਰ ਆ ਜੀ ਤੇ ਟੀ ਲਾਟੂ ਲਾ ਚਲ ਕਾਫੀ ਅਜੇ ਤਾਂ ਸੂਨ ਤੱਕ ਬਣਾਲੂਗੀ ਅਡਰ ਕੁਆਲਟੀ ਚੰਗੀ ਤੇ ਥਣ ਥਣ ਵੀ ਬਹੁਤ ਚੰਗਾ ਲੱਗਾ ਵਾ ਲੋងੀ ਲੱਗ ਕੇ ਤਾਂ ਚੈੱਕ ਕਰਤਾ ਜੇ ਫਿਰ ਫੇਸ ਕੁਆਲਟੀ ਤੇ ਕੱਦ ਦੀ ਵੀ ਚੰਗੀ ਆ ਤੇ ਮਿਲਕ ਰਿਕਾਰਡ ਵੀ ਚੰਗਾ ਦਾਦ ਦੇ ਵੀ ਰੋਣੀ 13 14 ਲੀਟਰ ਜਿਹੜਾ ਪਿਛਲੇ ਸਵੇਰੇ ਦੱਸਿਆ ਇਹਨਾਂ ਨੇ ਤੇ ਬਾਕੀ ਫਲਾਂ ਚੜੀ ਬਹੁਤ ਚੰਗਾ ਲੱਗਾ ਵਾ ਕੀ ਮੁੱਲ ਕਰਨਾ ਵੀ ਜੀ ਰੱਖ ਰਿਹਾ ਹੈ ਮੋਲੇ ਭਾਈ ਆਏ ਛੋੜ ਵਾਲੇ ਕਰ ਦਈਏ ਹਾਂਜੀ ਬਾਹਰ ਵੀ ਡੰਗਰ ਲਏ ਆ ਚਲੋ ਵੇ ਵੇਲੇ ਹੋਈਏ ਠੀਕ ਐ ਚਾਹ 200 ਛੋੜ ਹੀ ਕਰਨੀ ਮੋਲੀ ਦਾ 50000 ਕਰ ਦਈਏ ਅੱਛਾ ਜੀ ਕਿਰਾਵਾ ਮਾਨ ਤਣ ਕਿੰਨਾ ਕਰਾਉਣਾ ਜੀ ਨਹੀਂ ਫਿਰ 200 ਵਾਲਾ ਆ ਵੀ ਕਰੀ ਜਾਓ ਤੇ 48000 ਚ 200 ਛੋੜ ਕਰ ਦਾਂਗੇ ਠੀਕ ਐ ਲਓ ਭਾਈ 42000 ਚ ਵੀਰ ਕਹਿੰਦਾ ਕਿ 200 ਰੁਪਿਆ ਛੋੜ ਬਾਕੀ ਚਾਹ ਦੇਣਾ ਮੱਛੀ ਸਾਮ ਕੇ 50000 ਦੀ ਵੇਖਦੀ ਆ ਆਪਾਂ ਬਾਅਦ ਡੰਗਰਾਂ ਬੈਨ ਬੀਨਾਂ ਦਿੱਤੇ ਉਹ ਫੜਨੀ ਆ ਜਦ ਤੱਕ ਨਾਲ ਕੰਮ ਕਰ ਠੀਕ ਹੈ ਠੀਕ ਹੈ ਲਓ ਬਾਈ ਜੀ ਲੈਣ ਦੇਣ ਵਾਲੇ ਵੀਰ ਦੇ ਮੋਲ ਕਰਨੇ ਆ ਜੀ ਬਿਲਕੁਲ ਆ ਵੇਡ ਭਾਈ 5 ਮਹੀਨੇ ਚੈੱਕ ਪਾਰਕ ਆ ਕੇ ਠੰਡਾ ਵੀ ਨਾਲ ਆਤਾ ਜੀ ਅੱਛਾ ਜੀ ਬਾਕੀ ਆਪਣਾ ਟੋਕੜ ਗੱਪਣ ਜਿਹੜਾ ਵੀ ਡੰਗਰ ਖੜਦਾ ਪੰਜਾਂ ਦਿਨਾਂ ਦੇ ਵਿੱਚ ਵਿੱਚ ਆਪਣੀ ਚੈੱਕ ਕਰਾ ਲੈਣ ਦੇ ਖੜ ਠੀਕ ਹੈ ਠੀਕ ਹੈ ਲਓ ਬਾਕੀ ਆਪਾਂ ਅੱਜ ਕਰਾ ਕੇ ਠੰਣਾ ਵੀ ਨਾਲ ਆਤਾ ਜੀ ਠੀਕ ਹੈ ਤੇ ਦੁੱਧ ਕਿੰਨਾ ਜੀ ਦੁੱਧ ਭਾਈ ਥਾਣੇ ਪਾਰ ਕਰਨ ਵਾਲੀ ਗੱਲ ਜੇ 1.5-2 ਕਿਲੋ ਦਿੰਦੀ ਜੀ ਇੱਕੋ ਟਾਈਮ ਠੀਕ ਹੈ। ਤੋਂ ਬਾਅਦ ਵੀ ਸੱਜਦੀ ਆ 4 ਦਿਨ ਕੁ ਵੀਰ ਸਾਹਬਲੇ। ਲਓ ਭਾਜੀ ਕਰਦ ਵਜਨ ਇਹ ਵੀ ਚੰਗੀ ਆ ਸਾਢੇ 50 ਮਹੀਨਾ ਦੀ। ਹਾਂਜੀ। ਠੀਕ ਹੈ ਸਾਢੇ 50 ਮਹੀਨਾ ਦੀ ਜਿਹੜੀ ਚੈੱਕ ਪਾਸ ਵੀਰ ਨੇ ਕਰਾਤੀ ਆ। diastema ਜਿਹੜਾ 1 ਲੀਟਰ 1.5 ਲੀਟਰ ਦੁੱਧ ਇੱਕੋ ਟਾਈਮ ਦਿੰਦੀ ਆ। ਯਾਨੀ ਕਿ ਥਾਂ ਥੋਣੀ ਪਾਸ ਕਰੂਗੇ। ਬਾਕੀ ਜਾਲ ਤਾਤ ਆ ਵੀ ਬੱਸੀ ਭਾਜੀ ਕੋਜੀ ਵਾਲੀ। ਠੀਕ ਹੈ ਜੀ ਕਿੰਨਾ ਕਿ ਸੱਜਰ ਨੇ ਚਵਾਇਆ ਇਹ ਦੁੱਧ? ਸੱਜਰ ਦੇ ਨਾਲ 1 ਲੀਟਰ ਚੋਣ ਜੀ ਦੇ ਲਈ। ਠੀਕ ਹੈ ਲਓ ਭਾਜੀ 13-14 ਲੀਟਰ ਜਿਹੜਾ ਦੁੱਧ ਨੇ ਸੱਜਰ ਨੇ ਚਵਾਇਆ ਵਾ। ਤੇ ਚੈੱਕ ਕਰ ਸਕਦਾ ਜੇ ਕਦਕੁੱਦੀ ਚੰਗੀ ਹੈ ਤੇ ਹੈਵੀ ਕ੍ਰਾਸ ਦੇ ਵਿੱਚ ਆ ਗਈ ਆ ਕਿ ਕਿਵੱਛੀ ਭਾਈ 50000 ਦੀ ਮਿਲੂ ਠੀਕ ਹੈ ਜੀ ਤੇ 14 ਲੀਟਰ ਦਾ ਇਹਦਾ ਵੀ ਰਿਕਾਰਡ ਹੈਗਾ ਵਾ ਜੱਜਾ ਨਾਲ ਭਾਈ ਅੱਧਾ ਜੀ ਤੇ ਲੜਾਈ ਲਈ ਤੇ ਲੜਾਂ ਦੇ ਦੇਣੀ ਠੀਕ ਹੈ ਠੀਕ ਹੈ ਲੋ ਭਾਈ ਥਾਣਾ ਅੱਧਾ ਚੱਲਦਾ ਪੱਕੀ ਮੀਰੇ ਦਾ ਦਿਲੜਾ ਜੀ ਲਾ ਕੇ ਹਾਂ ਜੀ ਕੋ ਡੰਡ ਲਾੜਨੀ ਆ ਠੀਕ ਹੈ ਠੀਕ ਹੈ ਜੀ ਤੇ ਕੀ ਮੋਲ ਵੀ ਤੇ ਰੱਖਰ ਮੋਲੇ ਦਾ 50000 ਜੀ ਅੱਛਾ ਜੀ 18000 ਤੇ 200 ਛੋਟ ਠੀਕ ਹੈ ਲਓ ਭਾਈ 18000 ਚੋਂ 200 ਰੁਪਏ। ਕਰਦਾ ਮਾਨਤਾ ਥੋੜਾ ਬੋਧਾ। ਕਰ ਦੋ ਜੀ ਆ ਕੀ ਕਰ ਸਰ ਭਾਈ। 200 ਜੇ ਤੁਸੀਂ ਕਰਨਾ ਦੇ। ਛੱਡ ਦਈਏ ਜਾਰ। ਕੋਈ ਨਹੀਂ 17 ਜੋ ਕਰਦਾਂਗੇ 200 ਛੋੜ। ਠੀਕ ਹੈ ਲਓ ਭਾਈ 17000 ਵੀਰ ਕਹਿੰਦਾ ਕਿ 200 ਰੁਪਏ ਛੋੜੋ। ਬਿਲਕੁਲ ਜੀ। ਨੋਰਮਲ ਰੇਟ ਕਰਤਾ ਵੀ ਇਹਨੇ। ਅੱਜ ਤੁਸੀਂ ਵੀਰ ਜੀ। ਪੰਜਵੇਂ ਮਹੀਨੇ ਦੀ ਭਾਈ ਚੈੱਕ ਪਾਸ ਕਰਕੇ ਤੇਈਆਂ ਠੰਡਾ ਲਵਾਇਆ ਜੀ। ਅੱਛਾ ਜੀ। ਭਾਜੀ ਚੈੱਕ ਕਰਾਈ ਬਾਕੀ ਆਪਣੀ ਪੰਜਾਂ ਦਿਨਾਂ ਦੀ ਗਰੰਟੀ ਜੇ ਫੋਲ। ਠੀਕ ਠੀਕ। ਤੇ ਕਿੰਨਾ ਦੁੱਧ ਜੇ ਦੇ ਕੋ। ਦੋ ਦਿਨ ਕੋ ਭਾਜੀ ਠੀਕ ਹੈ ਨੋ ਭਾਈ ਚੰਗੇ ਕਟ ਕਾਟ ਵਾਲੀ ਆ ਨਿਗਾ ਨਿਗਾ ਜਾਂ ਸਿੰਗ ਲਗਾ ਭਾਈ ਗੰਗਾ ਨਗਰ ਦੀ ਕੱਟੀ ਆ ਉਹ ਲਾਲ ਦੀ ਤੀਨਾ ਥੱਲੇ ਬੱਜੀ ਆਈ ਭਾਈ ਤਾਂ ਹੋਈ ਆ ਠੀਕ ਠੀਕ ਲਓ ਜੀ ਇਹ ਖੜ ਕੇ ਦੋ ਚਾਰ ਦਿਨ ਮੇਰਾ ਵੀ ਪੁੱਟੇ ਛੇ ਲਾਵੇ ਐ ਕਾਲੀ ਹੋ ਜੂ ਇਸ ਤਰ੍ਹਾਂ ਠੀਕ ਠੀਕ ਲਓ ਭਾਈ ਇਸ ਟਾਈਮ ਤਾਂ 6 ਲੀਟਰ ਦੁੱਧ ਸਾਢੇ ਪੰਜ ਮਹੀਨੇ ਦੀ ਘੱਟ ਪਾਸੇ ਵੀ ਇਹਨੇ ਸੱਜਰ ਨੇ ਕਿੰਨਾ ਘਟਾਇਆ ਦੁੱਧ ਪੰਜਾ 4 ਲੀਟਰ ਦੁੱਧ ਭਾਈ ਜੀ ਤੁਹਾਡੀ ਕੋਣ ਦੀ ਰਹੀ ਆ ਠੀਕ ਆ ਠੀਕ ਆ ਲਓ ਭਾਈ 14 ਲੀਟਰ ਜਿਹੜਾ ਦੁੱਧ ਸੱਜਰ ਨੇ ਹੋਇਆ ਪਾ ਲਓ ਪਿਓਰ ਮੋਰਾਣੀ ਕੋਈ ਮੱਥੇ ਦੇ ਵਾਲ ਨਹੀਂ ਚਿੱਟਾ ਠੀਕ ਆ ਲਓ ਭਾਈ ਫੇਸ ਵਾਲੀ ਆ ਸੇਕ ਸੁਬੇ ਬਹੁਤ ਚੰਗਾ ਲੱਗਾ ਵਾ ਤੇ ਠੀਕ ਹੈ ਬੇਟੀ ਫੇਰ ਤੋਂ ਦੀ ਇੱਕ ਚੋੜ ਦੋ ਕੋਈ ਗੱਲ ਨਾ ਲਓ ਭਾਜੀ ਚੈੱਕ ਕਰ ਸਕਦੇ ਤੁਸੀਂ ਇਹ ਤਾਂ ਬਹੁਤ ਚੰਗਾ ਲੱਗਾ ਵਾ ਮੈਂ ਤਾਂ ਲਾਗੇ ਤੋਂ ਚੈੱਕ ਕਰਾ ਲੈਂਦੇ ਆਪਾਂ ਠੀਕ ਆ ਬੇਟੀ ਲਓ ਭਾਜੀ ਕਰ ਸਕਦੇ ਚੱਕ ਤੋਂ ਲਾਗੇ ਤੋਂ ਸਾਡਾ ਦਾ ਸੈਰ ਗਿਆ ਤੇ ਆਰਡਰ ਕੁਆਲਟੀ ਚੌਣ ਚਵਾ ਪਾ ਜੀ ਇੱਕ ਨੰਬਰ ਲੱਗਾ ਜੀ ਠੀਕ ਹੈ ਜੀ ਠੀਕ ਹੈ ਜੀ ਠੀਕ ਹੈ ਜੀ ਕੀ ਮੁੱਲ ਵੀ ਕਿਹੜਾ ਹੈ ਦੇਖ ਲਓ ਤਿਆਰ ਹੋਈ ਜੇ ਚੋਟੀ ਪਾਹੀ ਡੇਢ ਦੀ ਆ ਹਾਂਜੀ ਹੁਣ ਮੁੱਲ ਇਹਦਾ 75000 ਜੀ ਅੱਛਾ ਜੀ ਕਰਾਉ ਮਾਨਤਾਨ ਕਿੰਨਾ ਕਰਾਉਣਾ ਜੀ ਕਰ ਦਈਏ ਜੈਜ ਜੈ ਮਦਨਾ ਕਦੋਂ ਆ ਤੁਹਾਨੂੰ ਤੇ ਦੱਸ ਦੋ ਆਪ ਵੀ ਭਾਈ 68000 ਤੋਂ 200 ਛੋਟ ਕਰਤਾਗੇ ਠੀਕ ਹੈ ਠੀਕ ਹੈ ਲਓ ਭਾਜੀ 68000 ਜੀ ਬਿਲਕੁਲ ਬਿਲਕੁਲ ਸਹੀ ਗੱਲ ਜੀ ਬਿਲਕੁਲ ਨੇ ਜੀ ਮੋਦੀ ਵੀ ਤੇ ਟੋਪੜੀ ਵੇਖ ਜਾਂਦੀ ਇਹੋ ਜੀ ਠੀਕ ਹੈ ਠੀਕ ਹੈ ਹਾਂਜੀ 68000 68 ਹਾਂਜੀ 68000 ਚ 200 ਛੋੜ ਕੇ ਠੀਕ ਲਓ ਭਾਜੀ 68000 ਚ ਵੀਰ ਕਹਿੰਦਾ ਕਿ 200 ਰੁਪਏ ਛੋੜ ਕਰ ਦਾਂਗੇ ਤੇ ਆਜੋ ਹੁਣ ਚੌਥੇ ਨੰਬਰ ਤੇ ਨੀਲੀ ਰਾਵੀ ਆ ਗਈ ਜੀ ਨੀਲੀ ਪਿਓਰ ਮਹੀਂ ਭਾਜੀ ਸੂਆ ਤਿੱਜਾ ਜੀ ਅੱਛਾ ਜੀ ਸੂਈ ਨੂੰ ਘਰ ਆਣਾ ਕਹਿਆ ਵੀ 2 ਢਾਈ ਮਹੀਨੇ ਹੋਇਆ ਠੀਕ ਹੈ ਉਹ ਕਰਤੀ ਜੋ ਮਗਰ ਕੋਈ ਤਿੰਨ ਆਰੀ ਲਾਲੇ ਕੋ ਚੌਹਾਂ ਦੀ ਲਾਲੇ ਦੋਹਾਂ ਲਓ ਭਾਜੀ ਆਪਣੇ ਸਮਝਣਾ ਵੀਰਾਂ ਦਾ ਵਿੱਚ ਅਸੀਂ ਚੈੱਕ ਕਰ ਸਕਦੇ ਹਾਂ ਫਿਰ ਪਿੱਛੇ ਕਾਹਦੇ ਕੀ ਆ ਇੱਧਰ ਵੇਖੋ ਭਾਜੀ ਕਾਚਾ ਪਰਗਾਹ ਦੀ ਭੈਣ ਜੀ ਲਓ ਭਾਜੀ ਚੈੱਕ ਕਰ ਸਕਦੇ ਤੁਸੀਂ ਸੀਧੀਆਂ ਤੁਧੀਆਂ ਕਿੰਨਾ ਸੁਆਲੀ ਆ ਓਨਾ ਚੋਲੀਏ ਠੀਕ ਹੈ ਠੀਕ ਹੈ ਜਦ ਤੀ ਮੱਜੀ ਪੈ ਜਾਏ ਇਹ ਵੀ ਇੱਕਰ ਮੈਂ ਦੂ ਜਿੰਦ ਤੱਕ ਜਿੱਥੇ ਮੱਟਾ ਘਾਰ ਕੇ ਤੋੜੋ ਠੀਕ ਹੈ ਲਓ ਭਾਜੀ ਕੱਤ ਵਜਨ ਦੀ ਬਹੁਤ ਹੀ ਚੰਗੀ ਆ ਪਿਓਰ ਨੀਲੀ ਰਾਵੀ ਦੇ ਵਿੱਚ ਆ ਗਈ ਆ ਤੇ ਅਸਟਾ ਕਿੰਨਾ ਚਿੱਟੇ ਆ ਭਾਜੀ ਅੱਖਾਂ ਮਿਲੀਆਂ ਠੀਕ ਹੈ ਜੀ ਕਿੰਨਾ ਦੋ ਪਾਸੇ ਦਾਪ ਟੂਟ ਦੇ ਨਿਸ਼ਾਨ ਹਨ ਇਹਦੇ ਠੀਕ ਹੈ ਜੀ ਕਿੰਨਾ ਕਿਲੋ ਦੁੱਧ ਦੇਖੋ ਦੋ ਤੇ ਰਕੋ ਭਾਈ 9 ਕਿਲੋ ਹੀ ਅੱਛਾ ਜੀ ਆ ਟਿਕਾ ਆ ਕੇ ਥੋੜਾ ਜਿਹਾ ਉੱਪਰ ਪੁਣਾ ਕਿਸਾਂ ਦੁੱਧ ਆ ਚਲੋ ਪੱਕਾ ਹੋ ਗਿਆ ਜੀ ਠੀਕ ਹੈ ਠੀਕ ਲੋ ਬਈ 8 ਲੀਟਰ ਜਿਹੜਾ ਪੱਕਾ ਦੁੱਧ ਤਿਆਰ ਆ ਤੇ ਕਰੋ ਚੈੱਕ ਆਡਰ ਕਵਾਲ ਦੀ ਇਹ ਥਾਣਾ ਦਾ ਸੈਰ ਕਰ ਕੱਦ ਵਜਨ ਵੇਖ ਲਓ ਮੈਂ ਦਾ ਦੋਹਾਂ ਪਾਸੇ ਡਾ ਪੱਖਾਂ ਬਿੱਲੀਆਂ ਜੇ ਵੇਖ ਲਓ ਠੀਕ ਹੈ ਠੀਕ ਲੋ ਬਈ ਚੈੱਕ ਕਰ ਲੈ ਜਾ ਲੈ ਜਾ ਕੋਈ ਪਿੱਠ ਪੁੜੇ ਦੀ ਬੜੀ ਸਾਫ ਹੈ ਮੈਂ ਲੋ ਬਈ ਕਰੋ ਚੈੱਕ ਬਾਕੀ ਬਹੁਤ ਹੀ ਚੰਗੀ ਆ ਉਹ ਲਾ ਜੀ ਭਾਜੀ ਮੈਂ ਠੀਕ ਹੈ ਠੀਕ ਹੈ ਇਹਦੇ ਸੱਜਣ ਨੇ ਫਿਰ ਕਿੰਨਾ ਕਿ ਦਿੱਤਾ ਹੈ ਜੀ ਸੰਜੇਰ ਭਾਈ ਘਰ ਆਲੇ ਆਂਦੇ 13 ਲੀਟਰ ਦੁੱਧ ਚਾਹੁੰਦੇ ਰਹੇ ਆ ਠੀਕ ਹੈ ਠੀਕ ਹੈ ਜੀ ਬਾਕੀ ਠੰਡੀ ਕੀ ਨਹੀਂ ਵੇਖ ਲੋ ਜੀ ਕੀ ਕਰ ਸਕਦੇ ਆ ਨਾ ਚਾਹੋ ਪਸ਼ੂ ਦੇ ਪੰਚਾ ਛੱਡੇ ਨਾ ਛੱਡੇ ਇਦਾਂ ਹੀ ਟੋਲੇ ਠੀਕ ਹੈ ਠੀਕ ਹੈ ਜੀ 1 ਮਿੰਟ ਤੋਂ ਪਹਿਲਾਂ ਕਸਮ ਖਾਉਂਗਾ ਜੀ ਠੀਕ ਹੈ ਜੀ ਸੀਲੀਆਂ ਸੁਲੀਆਂ ਬੋਲਦੇ ਆ ਬਾਕੀ ਤੁਹਾਨੂੰ ਪਤਾ ਹੈ ਹੋ ਜਾ ਪਸ਼ੂ ਕੋਲ ਘੱਟ ਲੱਭਦਾ ਵਾ ਤੇ ਥਣ ਘੁੰਮੇ ਬਹੁਤ ਚੰਗਾ ਮੈਨ ਗਿਠ ਗਿਠ ਤੇ ਥਣ ਲੱਗਾ ਇਹਦੇ ਤੇ ਸੱਜਣ ਨੇ 13 ਲੀਟਰ ਜਿਹੜਾ ਦੁੱਧ ਚਵਾਇਆ ਵਾ ਤੇ ਮਿਲਕ ਮਾਂ ਦੀ ਬਹੁਤ ਚੰਗੀ ਲੱਗੀ ਇਹਦੇ ਕਰੋ ਲਾਗੇ ਤਾਂ ਚੈੱਕ ਠੀਕ ਹੈ ਜ ਲੋ ਭਾਜੀ ਇੱਕ ਵਾਰ ਫਿਰ ਚੈੱਕ ਕਰ ਸਕਦੇ ਜੀ ਆਰਡਰ ਕੋਲ ਦੀ ਦਾ ਸਾਰਾ ਦਾ ਸੈਜ ਗੈਪ ਲਾਗੇ ਤੋਂ ਠੀਕ ਹੈ ਕੀ ਬੋਲ ਬੀਤੀ ਦਾ ਨਾ ਇਹ ਤਾਂ ਭਾਜੀ ਮਹੀਂ ਹੁੰਦੀ ਤਾਜੀ ਸੂਈ ਹਾਂਜੀ ਤੁਹਾਨੂੰ ਪਤਾ ਸਵਾਲ ਲੱਖ ਦੀ ਹੈ ਮਹੀਂ ਹਾਂਜੀ ਹੁਣ ਮੁੱਲ 85 ਕਰਦੇ ਜੇ ਅੱਛਾ ਜੀ ਦੱਸੋ ਕਿੰਨੇ ਜੀ ਦੇ ਦਈਏ ਕਰ ਦਈਏ ਜੈ ਜੈ ਜੀ हां नाही भाई 68000 ਚ 200 ਛੋਟ ਕਰਾਂਗੇ 68 ਦੀ ਭਲਗ ਵੀ ਲੋ ਲੈ ਜੇ ਭਲਾਇਲਾ ਜੀ ਠੀਕ ਹੈ ਠੀਕ ਹੈ 68000 ਦੀ ਮਗਰ ਕੱਟੀਏ ਵੇਖ ਲੋ ਠੀਕ ਹੈ ਠੀਕ ਹੈ ਬਿਲਕੁਲ ਨੋਰਮਲ ਰੇਟ ਜੀ ਵੀਰ ਦਾ 68000 ਚ 200 ਰੁਪਿਆ 24 ਛੋਟ ਹਾਂ ਜੀ ਤੇ ਆਹ ਵਾਲਾ ਦਾ ਪਿੱਛੇ ਫੀਮੇਲ ਕਾਫ ਜੇ ਇਹ ਵੀ ਪਲਿਆ ਪਲਿਆ 68000 ਵਿੱਚ ਦੋ ਪਸ਼ੂ ਮਿਲ ਜਣੇ ਤੁਹਾਨੂੰ ਇੱਕ ਨਾਲ ਇੱਕ ਫ੍ਰੀ ਦੇ ਦਿਆਂਗੇ ਜੀ ਇਹ ਦੋ ਮਹੀਨਿਆਂ ਦੀ ਆ ਭਾਜੀ ਹਸਾਬ ਨਾਲ ਠੀਕ ਹੈ ਜੀ ਤੇ ਆਜੋ ਹੁਣ ਐਂਡ ਤੇ ਦੱਸੋ ਵੀ ਜਿਹੜੇ ਬਾਰੇ ਆ ਛੋਟੀ ਭਾਜੀ ਪਹਿਲੇ ਸੋਇ ਸੋਈ ਖਾਦ ਵਜਿੰਦਾ ਸਾਹਬ ਵਾਲਾ ਕੋਈ ਵੀ ਦੋਦੇ ਲਗੋ ਹੋਊਗਾ 7 ਕਿਲੋ 6 ਮੰਨ ਕੇ ਖੜੇ ਜਿਹੜੇ ਵੀਰ ਨੇ ਖੜਨੀਆਂ ਠੀਕ ਹੈ ਠੀਕ ਇਹਨਾਂ ਦਾ ਟਾਈਮ ਹੋ ਗਿਆ ਪਰੀ ਤੋਂ ਦੂਜਾ ਮਹੀਨਾ ਲੱਗ ਗਿਆ ਜੇ ਗਾਂਵ ਹੀ ਬਣੀ ਅੱਛਾ ਅੱਛਾ ਠੀਕ ਹੈ ਠੀਕ ਇਹਨਾਂ ਦੇ ਨਾਮ ਨਿਕਲੇ ਗੋਲੇ ਸੀ ਕਰਨੇ ਹਨ ਠੀਕ ਹੈ ਠੀਕ ਹੈ ਇਹ ਚੈੱਕ ਪਾਸ ਦੀ ਹਣਾ ਇਹ ਨਹੀਂ ਚੈੱਕ ਲਈ ਨਹੀਂ ਜੀ ਅਜੇ ਭਾਈ ਪਾਸ ਨਹੀਂ ਹੋਈ ਅਜੇ 35 36 ਦੇਣੋ ਹਰੇ ਸਾਰੇ ਅੱਛਾ ਅੱਛਾ ਠੀਕ ਹੈ ਠੀਕ ਪਰੀ ਤੋਂ ਦੂਜਾ ਮਹੀਨਾ ਲੱਗਾ ਜੇ ਠੀਕ ਹੈ ਠੀਕ ਲਓ ਭਾਜੀ 35 36 ਤਨ ਗਾਂ ਹੋਵੇ ਇਹਨੂੰ ਬਣੀ ਨੂੰ ਤੇ ਬਾਕੀ ਪਰ 30 ਛੋਟੀ ਭਾਜੀ ਮੋਹਰਾ ਠੀਕ ਹੈ ਚੈੱਕ ਕਰ ਸਕਦੇ ਜੀ ਗੰਦ ਵਜਨ ਦੀ ਬਹੁਤ ਹੀ ਜ਼ਿਆਦਾ ਚੰਗੀ ਆ ਰਹੀ ਹੈ ਸਿੰਗਲ ਹੱਡੀ ਆ ਗਈ ਕਰੋ ਚੱਕ ਇਸ ਟਾਈਮ ਜਿਹੜਾ 6 ਲੀਟਰ ਇਹਦੇ ਕੋਲ ਦੁੱਧ ਬਿਲਕੁਲ ਤਿਆਰ ਹੈ 2 ਵਜੇ ਗੱਡ ਬਲੈਕ ਵਿੱਚ ਆ ਗਈ ਜੇ ਕਰੋ ਚੱਕ ਪਿਓਰ ਮੋਰਾ ਨਸਲ ਦੇ ਵਿੱਚ ਆਵੇ ਫੇਸ ਕੁਆਲਟੀ ਵੀ ਚੈੱਕ ਕਰ ਸਕਦੇ ਤੁਸੀਂ ਤੇ ਇਹਨੇ ਕਿੰਨਾ ਕੁ ਚ ਵੇਚ ਦੋ ਤਾਂ ਫਿਰ ਭਾਜੀ 12 ਲੀਟਰ ਗੰਦ ਘਰਾਂ ਲੈ ਕੇ ਚੋਣ ਦੇ ਨਹੀਂ ਸਕਦੇ ਠੀਕ ਠੀਕ ਲਓ ਜੀ 12 ਲੀਟਰ ਜਿਹੜਾ ਦੁੱਧ ਸੱਜਣ ਨੇ ਭਰਿਆ ਵਾ ਇਹ ਬਰੌਕੀ ਗੋਦ ਦੋ ਬਜਨ ਦੇ ਸਾਬ ਨਾਲ ਦੋ ਦên ਬਿਲਕੁਲ ਨੋਰਮਲ ਇਹਦੇ ਸਾਡੇ 12 ਲੀਟਰ ਖਰੋ ਚੱਕ ਲਾਗੇ ਤੋਂ ਬਾਕੀ ਭਾਈ ਜਿਹੜੇ ਵੀ ਨੇ ਬੱਚੇ ਮਰੇ ਵਾਲੀ ਮੈਂ ਲੈਣੀ ਆ ਨਾ ਜਾਂ ਟੋਕੜ ਗੱਭਨ ਲੈਣੀ ਆ ਹਾਂਜੀ ਉਹ ਤੁਹਾਨੂੰ ਪਤਾ ਆਪਣੇ ਥਾਂ ਜਾ ਕੇ ਇੱਕ ਦੋ ਦਿਨ ਟੀਕਾ ਲੇਦੀ ਲਈ ਦੀ ਠੀਕ ਹੈ ਠੀਕ ਹੈ ਜੀ ਹਾਂਜੀ ਭਾਵੇਂ ਜਿੱਦੀ ਮਰਜ਼ੀ ਸੀਲ ਹੋਵੇ ਠੀਕ ਹੈ ਲੋ ਬਾਕੀ ਉਥੋਂ ਆਪਾਂ ਬਾੜ ਦੇ ਵਿੱਚ ਹੋਗੇ ਲਿਆਂਦੀਆਂ ਸਵੇਰੇ ਦੋਵੇਂ ਮਈਆਂ ਸਾਡੇ ਘਰ ਆ ਕੇ ਕੀ ਗੱਲ ਲੈਣਾ ਆਪਾਂ ਕਹਿ ਲਈਏ ਸਾਰੇ ਠੀਕ ਹੈ ਠੀਕ ਹੈ ਜੀ ਇਹਦਾ ਕੀ ਮੁੱਲ ਫਿਰ ਵੀ ਜੀ ਇਹਦਾ ਮੁੱਲ 75000 ਰੁਪਏ ਹੈ ਅੱਛਾ ਜੀ ਕਸਰ ਪਿੰਡ ਨਹੀਂ ਦੇਣੀ ਇਹ ਵੀ ਜਾਣਦੀ ਜਾਇਜ਼ ਦੀ ਹੈ 6200 ਛੋਟ ਕਰਦਾਂਗੇ ਜਾਇਜ਼ ਆ ਬਿਲਕੁਲ ਜਾਇਜ਼ ਘਾਗੀ ਕਰ 30000 ਦੀ ਛੋਟੀ ਹੋਰਦਾ ਆ ਘੱਟ ਵੇਲੇ ਦੇਖ ਲੋ ਕਿੰਡਾ ਛੋਟੀ ਦਾ ਠੀਕ ਹੈ ਠੀਕ ਹੈ ਮਨੀ ਛੋਟੇ ਗੱਭਣ ਨਿਕਲ ਆਈ ਲੋ ਫੇਰ ਵੇਲੇ ਸੀ ਮੇਰੀ ਛੋਟੀ ਹੈ ਬਿਲਕੁਲ ਸਹੀ ਗੱਲ ਲਓ ਭਾਈ 62000 ਦੀ ਵੀ ਕਹਿੰਦਾ ਕਿ 200 ਦੀ ਛੋਟ ਕਰਦਾਂਗੇ ਇਹੋ ਪੇਗੀ ਅੱਜ ਤੋਂ ਚੌਕ ਚਵਾ ਆ ਕੇ ਭਾਈ ਚੈੱਕ ਪਾਸ ਕਰਕੇ ਖਰੋ ਠੀਕ ਹੈ ਜੀ ਲਓ ਭਾਈ ਹਰ ਵੀਡੀਓ ਦੀ ਵੀਰ ਬੇਨਤੀ ਹੈ ਹੋਈ ਕਰਦਾ ਵਾ ਤੇ ਬਹੁਤ ਹੀ ਚੰਗੀ ਗੱਲ ਹੈ ਇਹ ਵਾਲੀ ਤੇ ਕਰੋ ਚੈੱਕ ਵੀਰ ਦੇ ਕੋਲ ਪਸ਼ੂ ਸਾਰੇ ਚੰਗੇ ਆ ਬਿਲ ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਵੀਰਾਂ ਭਰਾਵਾਂ ਦਾ